ਭੈਣ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਬਹੁਤ ਬਹੁਤ। ਸਿਰ ਤੇ ਸਿਰ ਤੇ ਚੁੰਨੀ ਚੰਗੀ ਤਰ੍ਹਾਂ ਲਾਓ, ਚੰਗੀ ਤਰ੍ਹਾਂ। ਭੈਣ ਜੀ, ਅਸੀਂ ਤੁਹਾਨੂੰ ਰੂਹਾਂ ਖੁਸ਼ ਹੋ ਗਿਆ। ਸੱਚੀ ਗੱਲ ਦੱਸੋ ਨਾ, ਪਹਿਲੀ ਵਾਰੀ ਜੇ ਸਾਰੇ ਅੰਮ੍ਰਿਤਸਰ ਚ ਏਦਾਂ ਦੇ ਡੀਸੀ ਉਹਨਾਂ ਸਾਰੇ ਜ਼ਿਲ੍ਹਿਆਂ 'ਚ, ਮੈਂ ਤਾਂ ਵੱਟ ਨਿਕਲ ਜਾਂਦਾ, ਸੱਚੀ ਗੱਲ। ਪਰ ਭੈਣ ਮੇਰੀਆਂ ਡਿਊਟੀਆਂ ਸਾਰੇ ਕਰਦੇ ਹੀ, ਪਰ ਤੇਰੇ ਵਰਗੀ ਅਜੇ ਤੱਕ ਨਹੀਂ ਕਿਸੇ ਨੇ ਕੀਤੀ। ਸੱਚਾਈ ਗੱਲ ਦੱਸਦਾ ਮੈਂ ਤੈਨੂੰ, ਸੱਚਾਈ ਜੇ। ਅਸੀਂ ਤਾਂ ਤੁਹਾਨੂੰ ਨਾ ਤੁਹਾਡੇ ਕੋਲ ਅਪਾਇੰਟਮੈਂਟ ਲਈ ਜੇ, ਫਿਰ ਤੁਹਾਡਾ ਧੰਨਵਾਦ ਕਰਦੇ। ਦੇਖਿਆ, ਮੈਨੂੰ ਮੈਨੂੰ ਪਤਾ ਸੀ ਇਹ ਕੰਮ ਹੋਣਾ ਆ, ਬੰਦੇ ਨਹੀਂ ਚੱਲਦੇ। ਬਹੁਤ ਬਹੁਤ ਭੈਣ ਜੀ ਧੰਨਵਾਦ ਤੁਹਾਡਾ। ਬਸ ਜਲ ਪਾਣੀ ਤਿਆਰ ਜੇ ਸਭ ਕੁਝ ਛਕਣਾ, ਕੌਫੀ ਕਾਫੀ ਪੀਣੀ ਆ। ਇਹ ਜਦੋਂ ਵੀ ਲੰਘਣਾ ਨਾ, ਬੇਨਤੀ ਆ, ਪਹਿਲਾਂ ਫੋਨ ਕਰਦੇ, ਚਾਹ ਪੀ ਕੇ ਜਾਣਾ। ਅੱਜ ਅੱਜ ਲੇਟ ਆ। ਆਓ ਦੁਕਾਨ ਦੇ ਸਾਹਮਣੇ ਚੀਨਾ ਸਵੀਟ, ਨੰਬਰ ਸੇਵ ਕਰ ਲਓ। ਬਸ ਕੁਝ ਨਹੀਂ ਕਰਨਾ, ਕੱਲਾ ਨੰਬਰ ਸੇਵ ਕਰ ਲਓ, ਪਤਾ ਹੋਵੇ ਵੀ ਜਦੋਂ ਫੋਨ ਗਿਆ ਵੇਖ ਲਓ।
ਇਹ ਤੁਹਾਡੇ ਵਿੱਚ ਜਿਹੜਾ ਹੈ ਨਾ, ਇਹ ਐਕਚੁਅਲੀ ਤੁਹਾਡਾ ਬੜੱਪਨ ਹੈ ਜੀ। ਮੈਂ ਆਪਣੀ ਡਿਊਟੀ ਕਰ ਰਹੀ ਹਾਂ, ਪਰ ਤੁਸੀਂ ਇੰਨਾ ਮਤਲਬ ਪਿਆਰ ਦੇ ਰਹੇ ਹੋ, but thank
ਮੈਂ ਕਿਹਾ ਜੀ ਸਾਡਾ ਸਾਡਾ ਦਿਲ ਨੇ ਆਵਾਜ਼ ਦਿੱਤੀ, ਇਸ ਤਰ੍ਹਾਂ ਨਹੀਂ, ਸਾਡੇ ਦਿਲ ਨੇ ਆਵਾਜ਼ ਦਿੱਤੀ ਆ। ਵੇਖੋ, ਵੀਡੀਓ ਵੇਖ ਵੇਖ ਕੇ ਨਾ ਸਾਨੂੰ ਮਨ ਚ ਚਾਅ।
ਇੰਨੀ ਮਿਹਨਤ ਕੋਈ ਨਹੀਂ ਕਰਦੇ ਭੈਣ ਜੀ ਜਿੰਨੀ ਤੁਸੀਂ ਕਰਦੇ ਨੇ ਪੰਜਾਬ ਵਾਸਤੇ। ਬਹੁਤ ਸਾਰਾ ਪੰਜਾਬ ਤੁਹਾਡੀ ਰਿਸਪੈਕਟ, ਅਸੀਂ ਵੀ ਤੁਹਾਡੇ ਬਹੁਤ ਰਿਣੀ ਹਾਂ, ਤੁਸੀਂ ਕਿਸਾਨਾਂ ਦੀ ਬਾਤ।
ਮੈਂ ਫੋਨ ਦੇ ਬਾਵਜੂਦ ਵੀ ਤੁਸੀਂ ਮੈਨੂੰ ਬਲੈਸ ਕਰ ਰਹੇ ਹੋ, ਬਹੁਤ ਵੱਡੀ ਗੱਲ ਹੈ ਜੀ। ਆਪ ਸਾਰਿਆਂ ਦੀ ਬਹੁਤ ਬਹੁਤ ਧੰਨਵਾਦ।
ਪਰ ਇੱਕ ਨੰਬਰ ਸੇਵ ਕਰ ਲਓ ਬਸ।
ਹਾਂਜੀ।
ਹੁਣੇ ਕਰੋ।
ਫੋਨ।
ਨੰਬਰ ਨੰਬਰ ਸਤਾਨਵੇਂ ਅੱਠ ਸੌ। ਭੈਣ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਬਹੁਤ ਬਹੁਤ। ਸਿਰ ਤੇ ਸਿਰ ਤੇ ਚੁੰਨੀ ਚੰਗੀ ਤਰ੍ਹਾਂ ਲਾਓ, ਚੰਗੀ ਤਰ੍ਹਾਂ। ਭੈਣ ਜੀ, ਅਸੀਂ ਤੁਹਾਨੂੰ ਰੂਹਾਂ ਖੁਸ਼ ਹੋ ਗਿਆ। ਸੱਚੀ ਗੱਲ ਦੱਸੋ ਨਾ, ਪਹਿਲੀ ਵਾਰੀ ਜੇ ਸਾਰੇ ਅੰਮ੍ਰਿਤਸਰ ਚ ਏਦਾਂ ਦੇ ਡੀਸੀ ਉਹਨਾਂ ਸਾਰੇ ਜ਼ਿਲ੍ਹਿਆਂ 'ਚ, ਮੈਂ ਤਾਂ ਵੱਟ ਨਿਕਲ ਜਾਂਦਾ, ਸੱਚੀ ਗੱਲ। ਪਰ ਭੈਣ ਮੇਰੀਆਂ ਡਿਊਟੀਆਂ ਸਾਰੇ ਕਰਦੇ ਹੀ, ਪਰ ਤੇਰੇ ਵਰਗੀ ਅਜੇ ਤੱਕ ਨਹੀਂ ਕਿਸੇ ਨੇ ਕੀਤੀ। ਸੱਚਾਈ ਗੱਲ ਦੱਸਦਾ ਮੈਂ ਤੈਨੂੰ, ਸੱਚਾਈ ਜੇ। ਅਸੀਂ ਤਾਂ ਤੁਹਾਨੂੰ ਨਾ ਤੁਹਾਡੇ ਕੋਲ ਅਪਾਇੰਟਮੈਂਟ ਲਈ ਜੇ, ਫਿਰ ਤੁਹਾਡਾ ਧੰਨਵਾਦ ਕਰਦੇ। ਦੇਖਿਆ, ਮੈਨੂੰ ਮੈਨੂੰ ਪਤਾ ਸੀ ਇਹ ਕੰਮ ਹੋਣਾ ਆ, ਬੰਦੇ ਨਹੀਂ ਚੱਲਦੇ। ਬਹੁਤ ਬਹੁਤ ਭੈਣ ਜੀ ਧੰਨਵਾਦ ਤੁਹਾਡਾ। ਬਸ ਜਲ ਪਾਣੀ ਤਿਆਰ ਜੇ ਸਭ ਕੁਝ ਛਕਣਾ, ਕੌਫੀ ਕਾਫੀ ਪੀਣੀ ਆ। ਇਹ ਜਦੋਂ ਵੀ ਲੰਘਣਾ ਨਾ, ਬੇਨਤੀ ਆ, ਪਹਿਲਾਂ ਫੋਨ ਕਰਦੇ, ਚਾਹ ਪੀ ਕੇ ਜਾਣਾ। ਅੱਜ ਅੱਜ ਲੇਟ ਆ। ਆਓ ਦੁਕਾਨ ਦੇ ਸਾਹਮਣੇ ਚੀਨਾ ਸਵੀਟ, ਨੰਬਰ ਸੇਵ ਕਰ ਲਓ। ਬਸ ਕੁਝ ਨਹੀਂ ਕਰਨਾ, ਕੱਲਾ ਨੰਬਰ ਸੇਵ ਕਰ ਲਓ, ਪਤਾ ਹੋਵੇ ਵੀ ਜਦੋਂ ਫੋਨ ਗਿਆ ਵੇਖ ਲਓ।
ਇਹ ਤੁਹਾਡੇ ਇਹ ਵਿੱਚ ਜਿਹੜਾ ਹੈ ਨਾ, ਇਹ ਐਕਚੁਅਲੀ ਤੁਹਾਡਾ ਬੜੱਪਨ ਹੈ ਜੀ। ਮੈਂ ਆਪਣੀ ਡਿਊਟੀ ਕਰ ਰਹੀ ਹਾਂ, ਬਟ ਤੁਸੀਂ ਇੰਨਾ ਮਤਲਬ ਪਿਆਰ ਦੇ ਰਹੇ ਹੋ, ਬਟ thank you.
ਮੈਂ ਕਿਹਾ ਜੀ ਸਾਡਾ ਸਾਡਾ ਦਿਲ ਨੇ ਆਵਾਜ਼ ਦਿੱਤੀ, ਇਸ ਤਰ੍ਹਾਂ ਨਹੀਂ, ਸਾਡੇ ਦਿਲ ਨੇ ਆਵਾਜ਼ ਦਿੱਤੀ ਆ। ਵੇਖੋ, ਵੀਡੀਓ ਵੇਖ ਵੇਖ ਕੇ ਨਾ ਸਾਨੂੰ ਮਨ ਚ ਚਾਅ।
ਇੰਨੀ ਮਿਹਨਤ ਕੋਈ ਨਹੀਂ ਕਰਦੇ ਭੈਣ ਜੀ ਜੋ ਕਰਦੇ ਨੇ ਪੰਜਾਬ ਵਾਸਤੇ। ਬਹੁਤ ਸਾਰਾ ਪੰਜਾਬ ਤੁਹਾਡੀ ਰਿਸਪੈਕਟ ਕਰਦਾ। ਅਸੀਂ ਵੀ ਤੁਹਾਡੇ ਬਹੁਤ ਰਿਣੀ ਹਾਂ, ਤੁਸੀਂ ਕਿਸਾਨਾਂ ਦੀ ਬਾਂਹ।
ਮਤਲਬ ਮੈਂ ਫੋਨ ਦੇ ਬਾਵਜੂਦ ਵੀ ਤੁਸੀਂ ਮੈਨੂੰ ਬਲੈਸ ਕਰ ਰਹੇ ਹੋ, ਬਹੁਤ ਵੱਡੀ ਗੱਲ ਹੈ ਜੀ। ਆਪ ਜੀ ਸਾਰਿਆਂ ਲਈ ਮਤਲਬ ਬਹੁਤ ਬਹੁਤ ਧੰਨਵਾਦ ਜੀ, ਬਹੁਤ।
ਪਰ ਇੱਕ ਨੰਬਰ ਸੇਵ ਕਰ ਲਓ ਬਸ, ਹੁਣੇ ਕਰੋ।
ਹਾਂਜੀ, ਉਹ ਮੈਂ ਫੋਨ ਮੈਂ
ਨੰਬਰ ਨੰਬਰ ਸਤਾਨਵੇਂ ਅੱਠ।
ਵਿਕਰਮ ਭਾਜੀ, ਕੀ ਹਾਲ ਜੀ?